ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚਿਆ ਖੋਸੇ ਜਨਰੇਟਰਾਂ ਵਾਲਿਆਂ ਦੇ, ਜਿਹੜੇ ਕਿ ਮੋਗੇ ਵਾਲੇ ਆ ਤੇ ਅੰਮ੍ਰਿਤਸਰ ਰੋਡ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਕੀਤੀਆਂ ਆਪਾਂ ਇਹਨਾਂ ਨਾਲ। ਆ ਜਾਓ ਨੇ ਦੋਸਤੋ, ਬਾਈ ਹੁਣੀ ਆਪਣੇ ਨਾਲ ਖੋਸੇ ਵਾਲੇ, ਤੇ ਇਹਨਾਂ ਨਾਲ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਕੀਤੀਆਂ ਗਈਆਂ। ਤੇ ਬਾਈ ਹੁਣੀ ਅੱਜ implement agriculture university P A U ਦੇ ਵਿੱਚ ਲੈ ਕੇ ਆਏ ਆ ਸਾਰੇ। ਬਾਈ ਆ ਆਪਾਂ ਐਤਕੀ ਪੰਪ ਵੀ ਲੈ ਕੇ ਆਏ ਆ ਹਨਾ, ਕਾਰ ਵਾਸ਼ ਵਾਲੇ।
ਹਾਂ ਜੀ, ਕਾਰ ਵਾਸ਼ ਹੈ ਜੀ।
ਤੇ ਇਹ ਕਿੰਨੇ ਕੁ ਦਾ ਪੰਪ ਆ ਗਿਆ?
ਹਾਂਜੀ, ਇਹ ਬਾਈ ਆਉਂਦਾ ਹੈਗਾ ਵਾ
ਪੱਚੀ ਹਜ਼ਾਰ ਦਾ ਹਨਾ, ਤੇ ਦੋ ਹਜ਼ਾਰ ਦਾ ਡਿਸਕਾਊਂਟ ਕਰਤਾ ਬੱਲੇ।
ਪੱਚੀ ਹਜ਼ਾਰ ਦਾ ਜੀ, ਮੇਲੇ ਦਾ ਕਰਕੇ ਹੈਗਾ ਤੇਈ ਹਜ਼ਾਰ ਦਾ ਜੀ, ਦੋ ਹਜ਼ਾਰ ਰੁਪਇਆ ਡਿਸਕਾਊਂਟ ਆ ਜੀ।
ਤੇ ਆਹ ਪੰਪ ਫਿਰ
ਇਹ ਹੈਗਾ ਜੀ ਛੱਬੀ ਹਜ਼ਾਰ ਦਾ ਜੀ।
ਇਹ ਸਪਰੇਅ ਵਾਲਾ ਕਿ ਦੂਜਾ ਹੈਗਾ?
ਇਹ ਕਾਰ ਵਾਸ਼ ਹੈ, ਗੱਡੀਆਂ ਧੋਣ ਤੇ ਆ।
ਕੱਲਾ ਕਰ ਇਹ ਦੋਨੇ ਕਾਰ ਵਾਸ਼ ਵਾਲੇ ਆ।
ਹਾਂਜੀ, ਕਾਰ ਵਾਸ਼ ਹੈ ਜੀ।
ਇਹਦੇ ਤੇ ਰੇਟ ਆ ਗਿਆ ਬਾਈ
ਇਹ ਤੇ ਰੇਟ ਆ ਗਿਆ ਜੀ ਛੱਬੀ ਹਜ਼ਾਰ ਜੀ।
ਛੱਬੀ ਹਜ਼ਾਰ, ਛੱਬੀ ਹਜ਼ਾਰ, ਤੀਹ ਹਜ਼ਾਰ ਦਾ ਹਨਾ, ਚਾਰ ਹਜ਼ਾਰ ਡਿਸਕਾਊਂਟ।
ਹਾਂ ਜੀ, ਹਾਂ ਜੀ, ਦਾ ਸੌ ਫੁੱਟ ਪੈਪ ਆ ਜੀ, ਸੌ ਫੁੱਟ ਹੀ ਹੈ ਇਹ 'ਚ।
ਸੌ ਫੁੱਟਾ ਪੈਪ ਆ ਹਨਾ, ਇਹਦੇ ਚ ਸੌ ਫੁੱਟ ਸਾਰਿਆਂ 'ਚ ਹੀ ਆ, ਇਹਦੇ 'ਚ ਤਾਂ ਨਹੀਂ ਹੈਗਾ।
ਹਾਂ, ਤੇ ਇਹ ਆਟੋਮੈਟਿਕ ਪੰਪ ਆ ਜੀ, ਜੇ ਗਨ ਨੱਪੋਗੇ ਚੱਲੂਗਾ ਤੇ ਨਹੀਂ ਡਾਇਰੈਕਟ ਹੋ ਜਾਊਗਾ।
ਅੱਛਾ ਅੱਛਾ, ਰੁਕ ਜਾ, ਡਾਇਰੈਕਟ ਹੋ ਜਾਊਗਾ।
ਹਾਂ, ਡਾਇਰੈਕਟ ਹੋ ਜਾਊਗਾ ਜੀ।
ਹਾਂ, ਤੇ ਆਹ generator
ਇਹ ਦਸ ਕੇ ਵੀ ਆ ਜੀ।
ਦਸ ਕੇ ਵੀ ਦਾ, ਇਹ ਚੌਦਾਂ ਐਚ ਪੀ ਦਾ, ਤੇ ਇਹ ਹੈਂਡਲ ਆ ਵੀਰੇ।
ਹਾਂ ਜੀ, ਚੌਦਾਂ ਐਚ ਪੀ ਦਾ ਇੰਜਣ ਆ ਜੀ। ਹਾਂ ਜੀ, ਨਹੀਂ ਹੈਂਡਲ।
ਤੇ ਡਿਸਕਾਊਂਟ ਕਿੰਨਾ ਕਰਤਾ ਫਿਰ ਇਹਤੇ?
ਇਹ ਤੇ ਹੈਗਾ ਪੰਜ ਹਜ਼ਾਰ ਰੁਪਈਆ ਜੀ।
ਅੱਛਾ, ਕਾਫੀ ਡਿਸਕਾਊਂਟ ਕਰੀ ਪਏ ਆ ਭਰਾਵਾ। ਚੱਲ
ਆਹ ਪੱਚੀ ਕੇ ਵੀ ਆ ਜੀ।
ਇਹ ਪੱਚੀ ਕੇ ਵੀ ਆ ਗਿਆ, ਇਹ ਫਿਰ ਕਿੰਨਾ ਕੁ ਡਿਸਕਾਊਂਟ ਕਰਤਾ?
ਹਾਂ ਜੀ, ਇਹ
ਪੱਚੀ ਕੇ ਵੀ ਦੇ ਤਿੰਨ ਲੱਖ ਪੰਦਰਾਂ ਹਜ਼ਾਰ ਦਾ ਹੈ, ਦਸ ਹਜ਼ਾਰ ਡਿਸਕਾਊਂਟ ਕਰਤਾ ਬੱਲੇ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ, ਦਸ ਹਜ਼ਾਰ ਰੁਪਈਆ ਡਿਸਕਾਊਂਟ ਆ। ਰਿਮੋਟ ਤੇ ਸਟਾਰਟ ਆ, ਰਿਮੋਟ ਤੇ ਬੰਦ ਆ ਜੀ।
ਅੱਛਾ ਅੱਛਾ, ਸੈਂਸਰ ਤੇ ਲੱਗੇ ਆ।
ਸੈਂਸਰਸ ਲੱਗੇ ਆ।
ਕਿਹੜਾ ਕਿਹੜਾ ਇੰਜਣ ਹੈ ਇਹਦੇ ਚ?
ਹਾਂ, ਇਹ ਮਹਿੰਦਰਾ ਜੀ।
ਮਹਿੰਦਰਾ ਦਾ
ਹਾਂ, ਦੋ ਸੌ ਦੋ ਸੌ ਆ ਪੰਜ ਸੌ ਪਚਾਸੀ।
ਪੰਜ ਸੌ ਪਚਾਸੀ ਦਾ। ਆਹ ਕਿਹੜਾ ਆ ਗਿਆ?
ਆ ਜਾਓ ਜੀ। ਆ ਹੈਗਾ ਦੋ ਸੌ ਪੈਂਹਠ ਦਾ, ਪੰਦਰਾਂ ਕੇ ਵੀ ਜੀ, ਕ੍ਰੈਂਪਟਨ ਦਾ ਸੈੱਟ ਲੱਗਾ ਜੀ।
ਠੀਕ ਹੈ, ਕ੍ਰੈਂਪਟਨ ਦਾ।
ਹਾਂਜੀ, ਬੈਟਰੀ ਬੂਟਰੀ ਸਾਰਾ ਕੁਝ ਓਕੇ, ਗਾਰੰਟੀ।
ਤੇ ਬੈਟਰੀ ਵਗੈਰਾ ਕੇ ਗਰੰਟ ਗਰੰਟੀ ਆ ਸਾਰੀ। ਕਿਸ ਬਾਕੀ ਜਿਹੜੇ ਸਾਰੇ ਪ੍ਰੋਡਕਟ ਆ ਉਹਨਾਂ ਦੇ ਇੱਕ ਸਾਲ ਦੀ ਗਰੰਟੀ ਆ ਤੁਹਾਡੀ।
ਹਾਂ ਜੀ, ਸਾਰਿਆਂ ਨਾਲ ਸਬਸਿਡੀ ਹੈ, ਇੱਕ ਸਾਲ ਦੀ ਗਾਰੰਟੀ ਹੈ ਜੀ।
ਤੇ ਆਹ ਕਿਹੜਾ ਪ੍ਰੋਡਕਟ ਆ ਗਿਆ?
ਇਹ ਆ ਗਏ ਜੀ ਪੀਟਰਾਂ 'ਚ।
ਪੀਟਰਾਂ ਇੰਜਣਾਂ ਚ ਆ ਗਏ।
ਹਾਂ, ਨੌ ਕੇ ਵੀ ਆ ਜੀ, ਸਾਢੇ ਸੱਤ ਕਿਲੋ ਵਾਟ ਆ ਜੀ।
ਹਾਂ, ਸੱਤ, ਠੀਕ ਆ। ਆਹ ਸਾਢੇ ਨੌ ਆ, ਆਹ ਸਾਢੇ ਨੌ ਕਿਲੋ ਵਾਟ ਆ, ਨੌ ਕਿਲੋ ਵਾਟ ਆ।
ਠੀਕ ਹੈ ਜੀ। ਹਾਂ, ਨੌ ਨਹੀਂ ਨੌ, ਹਾਂ, ਨੌ ਕਿਲੋ ਵਾਟ, ਸਾਢੇ ਸੱਤ, ਨੌ ਕੇ ਵੀ, ਸਾਢੇ ਸੱਤ ਕਿਲੋ ਵਾਟ।
ਠੀਕ ਹੈ, ਸਾਢੇ ਸੱਤ, ਹਾਂ ਅੱਛਾ, ਸਾਢੇ ਸੱਤ ਕਿਲੋ ਵਾਟ ਆ।
ਹਾਂ ਜੀ, ਪੰਜ ਹਜ਼ਾਰ ਰੁਪਇਆ ਸਬਸਿਡੀ, ਸੈਲਫ ਸਟਾਰਟ ਆ ਜੀ।
ਇਹ ਪਚਾਸੀ ਹਜ਼ਾਰ ਦਾ ਸੀ, ਪੰਜ ਹਜ਼ਾਰ ਇਹਦਾ ਡਿਸਕਾਊਂਟ ਕਰਤਾ ਹੈ। ਸੈਲਫ ਸਟਾਰਟ, ਇਹਦੇ 'ਚ ਸੈਲਫ ਸਟਾਰਟ ਆ ਗਿਆ ਹੈ।
ਹਾਂ, ਸੈਲਫ ਸਟਾਰਟ। ਆਹ ਹੈਂਡਲ ਵਾਲਾ ਜੀ, ਇਹ ਵੀ ਨੌ ਕੇ ਵੀ ਆ ਜੀ।
ਆਹ ਹੈਂਡਲ ਵਾਲਾ ਗਿਆ, ਮੈਨੂਅਲ ਆ ਗਿਆ। ਹਾਂਜੀ,
ਠੀਕ ਹੈ ਜੀ, ਇਹ ਹੈਂਡਲ ਵਾਲਾ ਤਰੇਹਠ ਹਜ਼ਾਰ ਦਾ।
ਤਾਂ ਕਰਕੇ ਡਿਸ ਇਹ ਹੈਗਾ ਫਰਕ ਆ ਰੇਟ ਦਾ।
ਹਾਂਜੀ,
ਤੇ ਇੱਧਰਲੇ ਕਿਹੜੇ ਆ ਗਏ ਫਿਰ ਆਪਣੇ?
ਆਹ ਆ ਗਿਆ ਜੀ ਕਿਰਲੋਸਕਰ।
ਪੰਜ ਕਿਲੋਵਾਟ
ਆਹ ਕਿਰਲੋਸਕਰ ਦਾ ਜੀ, ਇਹ ਇੱਕ ਪੈਂਹਠ ਦਾ, ਮੇਲੇ ਦਾ ਕਰਕੇ ਦਸ ਹਜ਼ਾਰ ਰੁਪਇਆ ਡਿਸਕਾਊਂਟ ਆ, ਇੱਕ ਪਚਵੰਜਾ ਦਾ ਜੀ।
ਕਿਰਲੋਸਕਰ ਆਦਾ ਗਿਆ। ਇਹ ਤੇ ਵੀ ਲੈ ਬੱਲੇ, ਇਹ ਆਹ ਡਿਸਕਾਊਂਟ ਬਈ ਇਹ ਤੇ ਵੀ ਹੋ ਗਿਆ ਹੈ। ਕਿੰਨਾ ਇਹ ਹੈਗਾ?
ਹਾਂ, ਇਹ ਆਈਸ਼ਰ ਦਾ ਜੀ, ਠੀਕ ਆ, ਪੰਦਰਾਂ ਹਜ਼ਾਰ ਹੈ ਤੇ ਜੀ, ਇੱਕ ਪੈਂਤੀ ਦਾ।
ਪੰਦਰਾਂ ਹਜ਼ਾਰ। ਬੱਲੇ, ਪੰਦਰਾਂ ਹਜ਼ਾਰ ਇਹ ਤੇ।
ਹਾਂ ਜੀ,
ਇਹ ਕਿੰਨੇ ਐਚ ਪੀ ਦਾ? ਪੰਦਰਾਂ ਕਿਲੋਵਾਟ, ਪੰਦਰਾਂ ਕੇ ਵੀ ਦਾ।
ਇਹ ਪੰਦਰਾਂ ਕੇ ਵੀ ਜੀ। ਉਹ ਦਸ ਕੇ ਵੀ ਪਿਆ ਜੀ।
ਉਹ ਦਸ ਕੇ ਵੀ ਦਾ,
ਉਹ ਮੈਸੀ ਦਾ ਜੀ ਪੰਦਰਾਂ ਕੇ ਵੀ ਆ।
ਪੰਦਰਾਂ ਕੇ ਵੀ ਦਾ। ਮਤਲਬ ਤਕਰੀਬਨ ਤੁਸੀਂ ਸਾਰਿਆਂ ਦੇ ਡਿਸਕਾਊਂਟ ਦੇ ਗਏ।
ਸਾਰਿਆਂ ਦਾ ਡਿਸਕਾਊਂਟ ਆ ਜੀ।
ਅੱਛਾ, ਤੇ ਦਸ ਹਜ਼ਾਰ ਦਸ ਹਜ਼ਾਰ ਦਾ ਡਿਸਕਾਊਂਟ ਤਕਰੀਬਨ ਸਾਰਿਆਂ ਦਾ ਹੀ ਹੈ ਨਾ ਕਿਸੇ ਤੇ?
ਹਾਂ ਜੀ, ਆਹ ਆ ਗਿਆ। ਹਾਂ, ਸਾਰਿਆਂ ਤੇ ਜੀ। ਆਹ ਆ ਗਿਆ ਮਹਿੰਦਰਾ ਦਾ ਜੀ, ਇਹ ਵੀ ਦੋ ਸੌ ਪੈਂਹਠ ਹੀ ਆ ਜੀ।
ਮਹਿੰਦਰਾ ਦਾ। ਅੱਛਾ, ਦੋ ਸੌ ਪੈਂਹਠ ਆ।
ਹਾਂ, ਇਹਦੇ ਸੈਂਸਰ ਸੂੰਸਰ ਐਟੋ ਐਟੋਮੈਟਿਕ ਆ ਸਾਰਾ ਜੀ।
ਆਟੋਮੈਟਿਕ ਆ ਸਾਰਾ ਸਿਸਟਮ, ਜਿਵੇਂ ਆਪਣੇ ਗੁਰਦੁਆਰਿਆਂ 'ਚ ਹੁੰਦਾ ਵਾ ਜ਼ਿਆਦਾਤਰ।
ਹਾਂ, ਆਟੋ ਬੰਦ, ਆਟੋ ਕੱਟ, ਸਾਰਾ ਕੁਝ ਸਾਇਲੈਂਟ ਹੈ।
ਠੀਕ ਹੈ, ਸਾਇਲੈਂਟ ਆ। ਜੇ ਤੁਸੀਂ ਵਾਡੀ ਬੁੱਡੀ ਮਤਲਬ ਬਣਵਾਉਣੀ ਹੋਵੇ, ਇਕੱਲਾ ਇੰਜਣ ਹੋਵੇ, generator ਹੋਵੇ, ਤੁਸੀਂ ਆਪ ਕਰਕੇ ਦਿੰਦੇ ਹੋ?
ਸਾਰਾ ਕੁਝ ਤਿਆਰ ਕਰਕੇ ਦਵਾਂਗੇ, ਆਪ ਕਰਕੇ ਦਵਾਂਗੇ।
ਜਿਵੇਂ ਕੋਈ ਘਰੇ ਕੋਈ ਛੋਟਾ generator ਪਿਆ, ਉਹਦੇ ਤੇ generator ਬੰਨ੍ਹ ਦਿੰਦੇ ਆ।
ਹਾਂ, ਉਹ ਵੀ ਕਰ ਦਾਂਗੇ ਸਾਰਾ ਕੁਝ।
ਤੇ ਠੀਕ ਆ, ਉਹਦੇ ਤੇ ਮਤਲਬ ਕਿੰਨਾ ਖਰਚਾ ਆ ਜਾਂਦਾ ਵਾ ਆਸ ਪਾਸ ਵੀ ਜੇ ਇਕੱਲਾ generator ਬੰਨਣਾ ਬੰਨਣਾ ਗਾ, ਕਿੰਨੇ ਦਾ ਐਚ ਪੀ ਦਾ ਹੁੰਦਾ ਇੰਜਣ
ਹਾਂ ਜੀ, ਉਹਦਾ ਵੀਰੇ ਉਹਦੇ ਹਿਸਾਬ ਨਾਲ, ਤਾਂਬੇ ਦੇ ਹਿਸਾਬ ਨਾਲ, ਜਿਹੜਾ ਵਿੱਚ ਮਾਲ ਪੈਣਾ ਉਸ ਹਿਸਾਬ ਨਾਲ ਰੇਟ ਲੱਗਣਾ ਉਹਦਾ।
ਜਾਂ ਤਾਂਬੇ ਦੇ ਹਿਸਾਬ ਨਾਲ? ਹਾਂ, ਕਨੋਪੀ ਇਕੱਲੀ ਕੇ ਬਣਾਉਣੀ ਹੋਵੇ, ਇਹ ਮਤਲਬ ਅੰਦਾਜ਼ੇ ਨਾਲ ਜਿੰਨੀ ਕੁ ਹੁੰਦਾ?
ਹਾਂ, ਕਨੋਪੀ ਇਕੱਲੀ ਬਣ ਜਾਊਗੀ, ਅੰਦਾਜ਼ਾ ਲੱਖ ਕੁ ਰੁਪਈਆ ਲੱਗ ਹੀ ਜਾਂਦਾ ਜੀ।
ਵਧੀਆ ਕਨੋਪੀ ਆ, ਸਾਇਲੈਂਟ ਹੋਊਗਾ ਜਿਵੇਂ ਗੁਰਦੁਆਰੇ ਆ।
ਵਧੀਆ ਕਨੋਪੀ, ਸਾਇਲੈਂਟ ਹੋਊ। ਹਾਂ ਜੀ,
ਹਾਂਜੀ ਦੋਸਤੋ, ਜੇ ਕਿਸੇ ਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਆਮ ਜਿਹੜੀਆਂ ਜਗ੍ਹਾਵਾਂ ਹੁੰਦੀਆਂ ਜਿੱਥੇ ਆਪਾਂ ਸਾਇਲੈਂਟ ਭਾਲਦੇ ਆ ਜਾਂ ਕੋਈ ਕੰਪਨੀ ਹੁੰਦੀ ਆ, ਉੱਥੇ generator ਬਣਾਉਣੇ ਹੋਣ, ਇਹਨਾਂ ਬਾਈਆਂ ਨਾਲ ਸੰਪਰਕ ਕਰ ਲਿਓ। ਖੋਸੇ ਵਾ ਖੋਸਾ generator ਵਾਲੇ ਆ, ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਤੇ ਮੋਗੇ, ਤੇ ਇਹਨਾਂ ਦਾ ਨੰਬਰ ਵੀ ਥੱਲੇ ਮੈਂਸ਼ਨ ਕਰ ਦਿੱਤਾ ਗਿਆ, ਤਾਂ ਇਹਨਾਂ ਨਾਲ ਸੰਪਰਕ ਕਰ ਲਿਓ।
ਹਾਂ, ਅੰਮ੍ਰਿਤਸਰ ਰੋਡ ਤੇ। ਹਾਂ ਜੀ,
ਤੇ ਪੀਏਯੂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਹਨਾਂ ਦਾ ਮੇਲੇ ਦੇ ਕਦੀ ਐਗਜੀਬਿਸ਼ਨ ਲੱਗੀ ਹੋਈ ਸੀਗੀ ਤੇ ਸਾਰੇ ਇੰਪਲੀਮੈਂਟ ਲੱਗੇ ਹੋਏ ਸੀ। ਇਹਦੇ ਨਾਲ ਇੱਥੇ ਇਹਨਾਂ ਨੇ ਡਿਸਕਾਊਂਟ ਵੀ ਲਾਇਆ, ਤੇ ਜੇ ਤੁਸੀਂ ਕੱਲ੍ਹ ਦਾ ਦਿਨ ਫੇਰ ਆ ਜੇ ਡਿਸਕਾਊਂਟ ਲੈਣੇ ਆ ਤਾਂ ਤੁਸੀਂ ਪਹੁੰਚ ਸਕਦੇ ਹੋ।
ਕੱਲ੍ਹ ਦਾ ਦਿਨ ਪੂਰਾ ਉਹਦੇ ਨੂੰ ਖੋਲ੍ਹ।
ਤੇ ਕੱਲ੍ਹ ਦਾ ਦਿਨ ਆ, ਉਦੋਂ ਬਾਅਦ ਤੁਸੀਂ ਬਣਵਾਉਣੇ ਆ ਜਾਂ ਕਿਸੇ ਨੇ ਵੀ ਆਪਦਾ ਇੰਪਲੀਮੈਂਟ ਲੈਣਾ, ਇਹਨਾਂ ਨਾਲ ਸੰਪਰਕ ਕਰ ਲਿਓ। ਮੈਂ ਤੁਹਾਡਾ Jaggi khai wala, ਸਤਿ ਸ਼੍ਰੀ ਅਕਾਲ।